ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਵੀ ਅਸੀਂ ਤੁਹਾਡੇ ਲਈ ਇੱਕ ਨਵੀਂ ਪੰਜਾਬੀ ਸਿੱਖਿਆਦਾਇਕ ਦਿਲਚਸਪ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਵੀ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ ਤੇ ਲਾਈਕ ਵੀ ਸ਼ੇਅਰ ਵੀ ਕਰਨਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪਿਆਰ ਭਰੀ ਕਹਾਣੀ। ਇੱਕ ਵਾਰੀ ਦੀ ਗੱਲ ਹੈ, ਮੱਧ ਪ੍ਰਦੇਸ਼ ਦੇ ਜੰਗਲਾਂ ਵਿੱਚ ਮੰਗੂ ਨਾਂ ਦਾ ਇੱਕ ਜੁਗਨੂ ਰਹਿੰਦਾ ਸੀ, ਜੋ ਸਵੇਰ ਤੋਂ ਸ਼ਾਮ ਤੱਕ ਤੇ ਰਾਤ ਦਿਨ ਜੰਗਲ ਵਿੱਚ ਘੁੰਮਦਾ ਫਿਰਦਾ ਤੇ ਜਾਨਵਰਾਂ ਨੂੰ ਵੇਖ ਕੇ ਤੇ ਹਰੇ ਪੌਦੇ, ਫੁੱਲਾਂ ਤੇ ਫਲਾਂ ਨੂੰ ਵੇਖ ਕੇ ਆਨੰਦ ਮਾਣਦਾ ਰਹਿੰਦਾ ਸੀ। ਉਸੇ ਜੰਗਲ ਵਿੱਚ ਇੱਕ ਸੂਰਾਂ ਦਾ ਟੋਲਾ ਰਹਿੰਦਾ ਸੀ। ਸੂਰਾਂ ਦੇ ਟੋਲੇ ਦੇ ਪ੍ਰਧਾਨ ਦਾ ਨਾਮ ਸੀ ਬੁੱਧੂ ਸੂਰ। ਇੱਕ ਰਾਤ ਬੁੱਧੂ ਸੂਰ ਜੰਗਲ ਵਿੱਚ ਆਪਣਾ ਭੋਜਨ ਲੱਭ ਰਿਹਾ ਸੀ। ਅਚਾਨਕ ਉਥੋਂ ਮੰਗੂ ਜੁਗਨੂ ਉੱਡਦਾ ਉੱਡਦਾ ਜਗਦਾ ਬੁਝਦਾ ਹੋਇਆ ਉਥੋਂ ਦੀ ਲੰਘਿਆ। ਮੰਗੂ ਜੁਗਨੂ ਦੇ ਜਗਨ ਬੁਝਣ ਨਾਲ ਬੁੱਧੂ ਸੂਰ ਸ਼ਿਕਾਰ ਫੜਨ ਵਿੱਚ ਭੜਕ ਗਿਆ। ਉਸ ਨੂੰ ਗੁੱਸੇ ਵਿੱਚ ਉਸ ਨੇ ਗੁੱਸੇ ਵਿੱਚ ਆ ਕੇ ਮੰਗੂ ਜੁਗਨੂ ਨੂੰ ਕਿਹਾ, ਓਏ ਮੰਗੂਆ, ਤੂੰ ਕੀ ਇੱਥੇ ਜਗਮਗ ਲਾਈ ਐ? ਤੈਨੂੰ ਪਤਾ ਨਹੀਂ ਇੱਥੋਂ ਖਾਣਾ ਮੈਂ ਲੱਭ ਰਿਹਾ ਹਾਂ ਤੇ ਮੈਨੂੰ ਡਿਸਟਰਬ ਕਰੀ ਜਾ ਰਿਹਾ ਹਾਂ? ਕੁਝ ਸ਼ਰਮ ਕਰ। ਜੇ ਅੱਜ ਤੋਂ ਬਾਅਦ ਮੈਨੂੰ ਇੱਥੇ ਦਿਖਾਈ ਦਿੱਤਾ ਨਾ, ਤਾਂ ਮੈਂ ਤੇਰੇ ਟੁਕੜੇ ਟੁਕੜੇ ਕਰ ਦਿਆਂਗਾ। ਬੁੱਧੂ ਸੂਰ ਦੇ ਗੁੱਸੇ ਵਾਲੇ ਕਬੋਲ ਸੁਣ ਕੇ ਮੰਗੂ ਜੁਗਨੂ ਨੇ ਵੀ ਬੜੀ ਗੁਹਾਰ ਕੇ ਕਿਹਾ, ਓਏ ਜ਼ਬਾਨ ਆਪਣੀ ਬੰਦ ਰੱਖ, ਐਵੇਂ ਬਕਰ ਬਕਰ ਨਾ ਕਰੀ ਜਾ। ਬੁੱਧੂ ਸੂਰਾ, ਇਹ ਜੰਗਲ ਤੇਰੇ ਪਿਓ ਦਾ ਤਾਂ ਨਹੀਂ, ਜਾ ਜੋ ਮਰਜ਼ੀ ਕਰ ਲਾ, ਮੈਂ ਇੱਥੇ ਰੋਜ਼ ਹੀ ਟਹਿਲਾਂਗਾ।
ਇਹ ਸੁਣ ਕੇ ਬੁੱਧੂ ਸੂਰ ਨੇ ਕਿਹਾ, ਓਏ, ਤੈਨੂੰ ਮੇਰੀ ਤਾਕਤ ਦਾ ਅੰਦਾਜ਼ਾ ਨਹੀਂ। ਓਏ, ਮੈਂ ਜਾਣਦਾ ਤੇਰੇ ਵਰਗੇ ਭਲਵਾਨਾਂ ਨੂੰ। ਦਿਮਾਗ ਖਰਾਬ ਹੈ ਤੇਰਾ, ਜੋ ਗੰਦ 'ਚ ਹੀ ਮੂੰਹ ਮਾਰਦਾ ਫਿਰਦਾ। ਅਕਲ 'ਚ ਤਾਂ ਭੂਸਾ ਭਰਿਆ ਹੋਇਆ ਤੇਰੇ, ਗੱਲਾਂ ਤਾਕਤਾਂ ਵਾਲੀਆਂ ਕਰਦਾ। ਅੱਗੋਂ ਮੰਗੂ ਜੁਗਨੂ ਨੇ ਵੀ ਇਹ ਸਭ ਕਹਿ ਕੇ ਉਸ ਨੂੰ ਜਵਾਬ ਦਿੱਤਾ। ਮੰਗੂ ਜੁਗਨੂ ਦਾ ਮਿਹਣਾ ਸੁਣ ਕੇ ਬੁੱਧੂ ਸੂਰ ਗੁੱਸੇ ਵਿੱਚ ਭੱਠ ਵਾਂਗੂ ਲਾਲ ਹੋ ਗਿਆ ਤੇ ਮੰਗੂ ਨੂੰ ਘੂਰਦੇ ਹੋਏ ਕਹਿਣ ਲੱਗਾ, ਠਹਿਰ ਇੱਥੇ ਦਸ ਮਿੰਟ, ਹੁਣੇ ਤੇਰੀ ਬਦਤਮੀਜ਼ੀ ਦਾ ਤੈਨੂੰ ਮਜ਼ਾ ਚਖਾਉਣਾ। ਬੁੱਧੂ ਸੂਰ ਭੱਜ ਕੇ ਆਪਣੇ ਸਾਥੀਆਂ ਕੋਲ ਗਿਆ ਤੇ ਸਾਰੀ ਵਾਰਦਾਤ ਦੱਸ ਕੇ ਸਾਥੀਆਂ ਨੂੰ ਉਥੋਂ ਉਸ ਜਗ੍ਹਾ ਤੇ ਲੈ ਗਿਆ। ਬੁੱਧੂ ਸੂਰ ਨੇ ਆਉਂਦਿਆਂ ਹੀ ਮੰਗੂ ਜੁਗਨੂ ਆਪਣੇ ਦੁਸ਼ਮਣ ਨੂੰ ਲਲਕਾਰ ਮਾਰਦੇ ਹੋਏ ਕਿਹਾ, ਓਏ, ਹੁਣ ਕਿੱਥੇ ਡਰ ਕੇ ਲੁਕ ਗਿਆ? ਆ ਸਾਹਮਣੇ, ਤੈਨੂੰ ਮਜ਼ਾ ਚਖਾਈਏ ਸਾਡੇ ਨਾਲ ਪੰਗਾ ਲੈਣ ਦਾ। ਮੰਗੂ ਜੁਗਨੂ ਜੋ ਪੱਤੇ ਤੇ ਬੈਠਾ ਪਹਿਲਾਂ ਹੀ ਬੁੱਧੂ ਸੂਰ ਦਾ ਇੰਤਜ਼ਾਰ ਕਰ ਰਿਹਾ ਸੀ, ਝੱਟ ਪੱਤੇ ਤੋਂ ਉਤਰਿਆ ਤੇ ਛਾਤੀ ਤੇ ਹੱਥ ਮਾਰ ਕੇ ਕਹਿਣ ਲੱਗਾ, ਆ ਜਾ ਫਿਰ। ਮੰਗੂ ਜੁਗਨੂ ਜਗਮਗ ਕਰਦਾ ਹੋਇਆ ਸੂਰਾਂ ਦੇ ਉੱਤੇ ਆਪਣਾ ਵਾਰ ਕਰਨ ਲੱਗਾ। ਸੂਰਾਂ ਦੀ ਮੱਤ ਵੱਜੀ ਹੋਈ ਸੀ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਮੰਗੂ ਜੁਗਨੂ ਬਹੁਤ ਛੋਟਾ ਜਿਹਾ ਜੀਵ ਹੈ, ਉਹ ਉਸ ਨੂੰ ਚਾਹ ਕੇ ਵੀ ਨੁਕਸਾਨ ਨਹੀਂ ਕਰ ਸਕਦੇ ਅਤੇ ਨਾ ਹੀ ਉਸ ਨੂੰ ਸੱਟ ਲਾ ਸਕਦੇ ਨੇ। ਫਿਰ ਵੀ ਉਸ ਮੋਟੀ ਅਕਲ ਦੇ ਮਾਲਕਾਂ ਨੇ ਆਪਣੇ ਸਿਰਾਂ ਦਾ ਉਸ ਦਾ ਵਾਰ ਕਰਨ ਦੀ ਕੋਸ਼ਿਸ਼ ਕੀਤੀ।
ਪਰ ਮੰਗੂ ਜੁਗਨੂੰ ਤਾਂ ਉਹਨਾਂ ਵਿੱਚੋਂ ਨਿਕਲ ਗਿਆ, ਪਰ ਸੂਰਾਂ ਦੇ ਸਿਰ ਆਪਣੇ ਸਾਥੀਆਂ ਵਿੱਚ ਹੀ ਇੱਕ ਦੂਜੇ ਨੂੰ ਵੱਜਣ ਲੱਗੇ, ਜਿਸ ਨਾਲ ਉਹ ਆਪਸ ਵਿੱਚ ਹੀ ਲੜਨ ਲੱਗ ਪਏ। ਸਾਰੇ ਸੂਰਾਂ ਚੋਂ ਇੱਕ ਦੂਜੇ ਨਾਲ ਜਦੋਂ ਸੂਰ ਲੜਦੇ ਹੋਏ ਤਾਂ ਉਹ ਜ਼ਖਮੀ ਹੋ ਗਏ ਤੇ ਕੁਝ ਸੂਰ ਤਾਂ ਬੇਹੋਸ਼ ਵੀ ਹੋ ਗਏ, ਕਿਉਂਕਿ ਉਹਨਾਂ ਨੂੰ ਕਾਫੀ ਸੱਟਾਂ ਵੱਜੀਆਂ। ਫਿਰ ਮੰਗੂ ਜੁਗਨੂੰ ਨੇ ਫਿਰ ਆਪਣਾ ਆਪ ਜਗਾਇਆ ਤੇ ਬੇਹੋਸ਼ ਹੋਏ ਬੁੱਧੂ ਸੂਰ ਦੇ ਕੋਲ ਗਿਆ ਤੇ ਕਹਿਣ ਲੱਗਾ, ਹਾਂ ਬਈ ਬੁੱਧੂ, ਤੂੰ ਸਾਡੇ ਨਾਲ ਪੰਗੇ ਲੈਂਦਾ ਸੀ, ਹੁਣ ਕੀ ਹੋਇਆ? ਕੀ ਬਣਿਆ ਤੇਰਾ? ਕਿੱਥੇ ਗਈਆਂ ਤੇਰੀਆਂ ਤਾਕਤਾਂ? ਲੜਨ ਤੋਂ ਪਹਿਲਾਂ ਜਰਾ ਅਕਲ ਦੇ ਕੋਲੋਂ ਕੰਮ ਲੈਣਾ ਸੀ। ਤੂੰ ਸੂਰ ਦਾ ਸੂਰ ਹੀ ਰਿਹਾ। ਦੱਸ, ਅਕਲ ਬੜੀ ਆ ਕਿ ਭੈਂਸ? ਐਨਾ ਕਹਿ ਕੇ ਮੰਗੂ ਉਥੋਂ ਉੱਡ ਕੇ ਆਪਣੇ ਘਰ ਵੱਲ ਨੂੰ ਚੱਲ ਪਿਆ। ਹੁਣ ਬਾਕੀ ਦੇ ਸੂਰਾਂ ਨੂੰ ਸਮਝ ਆ ਚੁੱਕੀ ਸੀ ਕਿ ਉਹਨਾਂ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਉਹ ਇੱਕ ਇੰਨੇ ਨਿੱਕੇ ਜੀਵ ਦੇ ਨਾਲ ਪੰਗਾ ਲੈ ਬੈਠੇ ਨੇ, ਕਿਉਂਕਿ ਇੰਨਾ ਜੀਵ ਕੋਈ ਵੀ ਉਹਨਾਂ ਦਾ ਨੁਕਸਾਨ ਨਹੀਂ ਪਹੁੰਚਾ ਸਕਦਾ ਤੇ ਕੋਈ ਵੀ ਉਹਨਾਂ ਚੋਂ ਉਸ ਜੀਵ ਨੂੰ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ, ਕਿਉਂਕਿ ਉਸ ਕੋਲੇ ਉੱਡਣ ਦੀ ਸ਼ਕਤੀ ਵੀ ਹੈ। ਉਹ ਜਦੋਂ ਚਾਹੇ ਕਿਤੋਂ ਵੀ ਉੱਡ ਸਕਦਾ ਹੈ। ਇਸ ਲਈ ਕਦੇ ਵੀ ਸਾਨੂੰ ਇਸ ਤਰ੍ਹਾਂ ਗੁੱਸੇ ਵਿੱਚ ਆ ਕੇ ਜਲਦਬਾਜ਼ੀ ਵਿੱਚ ਫੈਸਲਾ ਨਹੀਂ ਲੈਣਾ ਚਾਹੀਦਾ। ਹਮੇਸ਼ਾ ਸਾਨੂੰ ਆਪਣੇ ਦਿਮਾਗ ਤੋਂ ਕੰਮ ਲੈਣਾ ਚਾਹੀਦਾ ਹੈ। ਕਈ ਵਾਰੀ ਅਸੀਂ ਗੁੱਸੇ ਦੇ ਵਿੱਚ ਗਲਤ ਕਦਮ ਚੁੱਕ ਲੈਂਦੇ ਹਾਂ, ਜਿਸ ਦਾ ਨਤੀਜਾ ਸਾਨੂੰ ਫਿਰ ਨੁਕਸਾਨ ਹੀ ਮਿਲਦਾ ਹੈ। ਇਸ ਲਈ ਹਮੇਸ਼ਾ ਸਬਰ ਰੱਖਣਾ ਚਾਹੀਦਾ ਹੈ ਤੇ ਆਪਣੀ ਬੁੱਧੀ ਤੋਂ ਕੰਮ ਲੈਣਾ ਚਾਹੀਦਾ ਹੈ। ਕਦੇ ਵੀ ਦੂਜਿਆਂ ਦੀਆਂ ਗੱਲਾਂ ਵਿੱਚ ਆ ਕੇ ਸਾਨੂੰ ਆਪਣਾ ਆਪਾ ਨਹੀਂ ਖੋਣਾ ਚਾਹੀਦਾ। ਜੇਕਰ ਬਾਕੀ ਦੇ ਸੂਰ ਬੁੱਧੂ ਸੂਰ ਦੀਆਂ ਗੱਲਾਂ ਵਿੱਚ ਆ ਕੇ ਨਾ ਭਟਕਦੇ ਤਾਂ ਅੱਜ ਉਹਨਾਂ ਦਾ ਇਹ ਹਾਲ ਨਹੀਂ ਸੀ ਹੋਣਾ, ਪਰ ਹੁਣ ਉਹਨਾਂ ਨੂੰ ਸਮਝ ਆ ਚੁੱਕੀ ਸੀ। ਜਦੋਂ ਹੌਲੀ-ਹੌਲੀ ਬੁੱਧੂ ਸੂਰ ਨੂੰ ਵੀ ਹੋਸ਼ ਆਇਆ, ਉਹ ਵੀ ਸਮਝ ਚੁੱਕਿਆ ਸੀ ਕਿ ਉਸ ਨੂੰ ਆਪਣੇ ਗੁੱਸੇ ਤੇ ਕਾਬੂ ਪਾਉਣਾ ਚਾਹੀਦਾ ਸੀ, ਕਿਉਂਕਿ ਜੁਗਨੂੰ ਇੱਕ ਛੋਟਾ ਜਿਹਾ ਜੀਵ ਹੈ, ਉਹ ਆਪਣਾ ਕੰਮ ਕਰ ਰਿਹਾ ਸੀ ਤੇ ਉਹ ਆਪਣਾ ਕੰਮ ਕਰ ਰਹੇ ਸਨ। ਇਸ ਲਈ ਸਾਨੂੰ ਕਿਸੇ ਨੂੰ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਪਰਮਾਤਮਾ ਨੇ ਸਭ ਨੂੰ ਇੱਕ ਬਰਾਬਰ ਬਣਾਇਆ ਏ। ਹੁਣ ਬੁੱਧੂ ਸੂਰ ਨੂੰ ਵੀ ਇਸ ਗੱਲ ਦੀ ਸਮਝ ਆ ਚੁੱਕੀ ਸੀ ਤੇ ਉਹ ਹੁਣ ਸਮਝ ਚੁੱਕਾ ਸੀ ਤੇ ਉਸਨੇ ਫੈਸਲਾ ਵੀ ਕਰ ਲਿਆ ਸੀ ਕਿ ਅੱਗੇ ਤੋਂ ਉਹ ਆਪਣੇ ਗੁੱਸੇ ਤੋਂ ਕਾਬੂ ਰੱਖੇਗਾ ਤੇ ਉਹ ਜੁਗਨੂੰ ਤੋਂ ਮਾਫੀ ਵੀ ਮੰਗੇਗਾ। ਹੁਣ ਉਹ ਸਾਰੇ ਸੂਰ ਇਕੱਠੇ ਹੋ ਕੇ ਉੱਥੋਂ ਚਲੇ ਗਏ ਤੇ ਆਪਣੇ ਘਰ ਵੱਲ ਨੂੰ ਚੱਲ ਪਏ। ਹੁਣ ਉਹਨਾਂ ਨੂੰ ਸਮਝ ਆ ਚੁੱਕੀ ਸੀ ਕਿ ਅਕਲ ਨਾਲ ਸਾਰੇ ਕੰਮ ਹੁੰਦੇ ਨੇ, ਪਰ ਜੇਕਰ ਅਸੀਂ ਅਕਲ ਦਾ ਇਸਤੇਮਾਲ ਨਹੀਂ ਕਰਦੇ ਤਾਂ ਸਾਨੂੰ ਨੁਕਸਾਨ ਹੀ ਮਿਲਦਾ ਏ। ਇਸ ਲਈ ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਇਹ ਨਹੀਂ ਹੁੰਦਾ ਕਿ ਜੇਕਰ ਕੋਈ ਜੀਵ ਤਾਕਤਵਰ ਹੈ ਤਾਂ ਉਹ ਹਮੇਸ਼ਾ ਸਹੀ ਹੀ ਹੋਵੇਗਾ। ਕਈ ਵਾਰੀ ਛੋਟੇ ਤੋਂ ਛੋਟਾ ਜੀਵ ਵੀ ਆਪਣੀ ਅਕਲ ਦੇ ਨਾਲ ਜਿੱਤ ਜਾਂਦਾ ਏ ਤੇ ਵੱਡੇ ਤੋਂ ਵੱਡਾ ਤਾਕਤਵਰ ਜੀਵ ਵੀ ਆਪਣੀ ਬੇਵਕੂਫੀ ਦੇ ਨਾਲ ਹਾਰ ਜਾਂਦਾ ਏ। ਇਸ ਲਈ ਸਾਨੂੰ ਹਮੇਸ਼ਾ ਅਕਲ ਤੋਂ ਕੰਮ ਲੈਣਾ ਚਾਹੀਦਾ ਹੈ ਤੇ ਆਪਣੇ ਗੁੱਸੇ ਤੇ ਕਾਬੂ ਰੱਖਣਾ ਚਾਹੀਦਾ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।